ਭਾਬੀ, ਕਿੱਥੇ ਚਲ ਗਈ ਸੀ ਤੂੰ?
ਹਾਂ, ਉਹ ਕਿਤੇ ਨਹੀਂ, ਉਹ ਮੈਂ ਉਦਾਂ ਹੀ ਜਰਾ ਕੁ ਬਾਹਰ ਨੂੰ ਗਈ ਸੀ। ਮੇਰੀ ਗੱਲ ਸੁਣੋ, ਤੁਸੀਂ ਕੋਟ ਭੇਜੇ?
ਮੈਂ ਨਾ ਤੈਨੂੰ ਦੱਸਦੀ ਆ, ਪਰ ਮੈਨੂੰ ਤੇ ਆਵਾਜ਼ ਆਉਣ ਡਈ ਬਾਹਰੋਂ ਕਿਸੇ ਦੀ।
ਉਹ ਕਿਤੋਂ ਨਹੀਂ ਆਵਾਜ਼ ਆਉਣ ਡਈ, ਤੁਸੀਂ ਉੱਠ ਕਾਲੀ ਪਏ ਜੇ?
ਮੈਨੂੰ ਨਾ ਇੰਨਾ ਭਾਰਾ ਕਦੀ ਖਾਦਾ ਨਹੀਂ ਆ ਤੇ ਕਾਹਲੀ ਜੀ ਪੈਣ ਡਈ ਆ, ਤੇ ਮੈਂ ਥੋੜਾ ਬਾਹਰ ਤੁਰ ਫਿਰ ਲੈਨੀ ਆ ਤੇ ਠੀਕ ਹੋ ਜੂ ਮਨ ਮੇਰਾ।
ਲੈ ਬਾਹਰ ਕਾਲੀ ਤੁਰਨਾ ਫਿਰਨਾ, ਸੁੱਖ ਨਾਲ ਏਡੇ ਵੱਡੇ ਬੈੱਡਰੂਮ ਆ, ਉਹਨਾਂ 'ਚ ਫਿਰ ਤੁਰ ਲਓ, ਇੱਧਰ ਚੱਲ ਜਾਓ।
ਨਹੀਂ ਨਹੀਂ, ਉਹ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਨ ਡਿਆ ਮੇਰਾ, ਤੇ ਮੈਂ ਕਿਹਾ ਜਰਾ ਕੁ ਮੈਂ ਬਾਹਰ ਫਿਰ ਕੇ ਆਉਣੀ ਆ ਤੇ ਥੋੜਾ ਮਨ ਮੇਰਾ ਠੀਕ ਹੋਊਗਾ।
ਹਾਂ, ਉਹ ਬਾਹਰ ਕੀ ਲੈਣ ਜਾਣਾ ਤੁਸੀਂ, ਇੱਥੇ ਆਰਾਮ ਨਾਲ ਫਿਰ ਤੁਰ ਲਓ।
ਉਹ ਨਹੀਂ ਭਾਬੀ, ਆ ਜਾਗਾ, ਬਾਹਰ ਚੱਲੀਏ।
ਉਹ ਮੈਂ ਨਹੀਂ ਜਾਣਾ।
ਕਿਉਂ?
ਉਹ ਨਹੀਂ, ਮੈਂ ਵੇਖਾਂ ਭਲਾ, ਮੈਂ, ਅਹ, ਵੇਖਣੀ ਇੱਕ ਮਿੰਟ ਮੈਂ।
ਚਲ ਵੇਖ ਲੈ ਫਿਰ ਮੈਂ।
ਮੈਂ ਤਾਂ ਕਹਿੰਦੀ ਨਾ ਹੀ ਜਾ ਬਾਹਰ ਤੂੰ।
ਨਹੀਂ ਨਹੀਂ, ਮੈਨੂੰ ਘੁੰਮ ਫਿਰ ਲੈਂਦੇ ਥੋੜਾ ਜਿਹਾ। ਲੈ ਭਾਬੀ, ਆ ਤੇ ਭੂਆ ਆਈ ਆ। ਹੈ ਆ ਮੇਰੀ ਭੂਆ ਆਈ, ਵੇਖ ਤੇ ਸਹੀ ਬੈਠੀ ਬਾਹਰ, ਤੈਨੂੰ ਪਤਾ ਨਹੀਂ ਲੱਗਾ?
ਜਾ ਮਿਲ ਲਓ, ਮਿਲ ਲਓ। ਹਾਏ ਮੇਰੇ ਰੱਬਾ, ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੀ ਗੱਲ ਹੋ ਗਈ ਆ। ਭੂਆ ਆਈ, ਮੇਰੀ ਭੂਆ ਆਈ ਆ। ਇੱਕ ਭੂਆ ਪੁਆੜੇ ਪਾਉਣੀ ਆ, ਪਤਾ ਨਹੀਂ ਕਿੱਥੋਂ ਟਪਕ ਜਾਂਦੀ ਵਿੱਚ ਹੀ। ਕਦੀ ਕੋਈ ਭੈਣ ਭਰਾ ਜੇ ਨੇ ਵਿੱਚ ਹੀ ਆਉਣਾ ਹੁੰਦਾ ਵਾ। ਮਿਲ ਲੈ, ਮਿਲ ਲੈ ਭੂਆ ਨੂੰ, ਲੱਲਾ ਇਹਦੇ ਕੋ ਤੇਰ ਜਿਹੜੇ ਲੈਣੇ ਤੂੰ।
ਮੇਰੀ ਭੂਆ, ਭੂਆ ਸਤਿ ਸ਼੍ਰੀ ਅਕਾਲ।
ਲੈ ਲੈ ਲੈ,
ਸ਼ੁਕਰ ਆ ਕਿਤੇ ਮਾਲਕ ਦਾ ਮੇਰੇ ਭੂਆ ਤੈਨੂੰ ਤਾਂ ਕਿਤੇ ਹੈ ਕਿਤੇ ਭੂਆ ਆਈ ਆ, ਵੇਖ ਕਿੱਡੀ ਲਿੱਸੀ ਹੋਈ ਆ।
ਤੂੰ ਵੀ ਨੀ ਕਿਤੇ ਕਦੀ ਆਈ। ਹਾਂ, ਕਿਤੇ ਬੰਦਾ
ਹੈ ਝੱਟ ਕਿੱਦਾਂ ਦੀ ਹੋਈ। ਨਹੀਂ ਭੂਆ, ਤੂੰ ਬਾਹਰ ਕੌਣ ਕੇ ਬਹਿ ਗਈ ਆ? ਚੱਲ ਅੰਦਰ ਚੱਲੀਏ।
ਓਦਾਂ ਹੀ ਓਦਾਂ ਹੀ ਪੁੱਤ ਬਹਿ ਗਈ ਮੈਂ ਇੱਥੇ।
ਲੈ ਉਦਾਂ ਕੋ ਬਹਿ ਗਈ ਤੂੰ, ਗਰਮੀ ਗੋਡੇ ਗੋਡੇ ਆ।
ਚੱਲ ਕੋਈ ਨੀ, ਕੋਈ ਕੋਈ ਗੱਲ ਨੀ, ਕੋਈ ਗੱਲ ਨੀ ਪੁੱਤ, ਬਹਿਣਾ ਹੀ ਆ, ਕਿਤੇ ਬਹਿ ਗਏ।
ਚੱਲ ਅੰਦਰ ਚੱਲ, ਚੱਲ ਅੰਦਰ ਬਹਿ ਜਾ ਕੇ।
ਹਾਂ ਚਲੋ,
ਮੇਰੀ ਭੂਆ ਇੱਥੇ ਬਹਿ ਏਸੀ ਵਿੱਚ, ਤੂੰ ਬਾਹਰ ਕਿਉਂ ਬੈਠੀ ਗਰਮੀ ਵਿੱਚ? ਹੈ ਆ ਵੇਖ ਕਿੱਡਾ ਸੋਹਣਾ ਠੰਡਾ ਕਮਰਾ, ਇੱਥੇ ਬਹਿ ਆਰਾਮ ਨਾਲ, ਚੱਪਲ ਲਾ ਲੋ, ਉਹ ਇੱਥੇ ਬਹਿ ਬੈੱਡ ਤੇ, ਇੱਥੇ ਬਹਿ ਸਰਾਣੇ ਦੇ ਢੋ ਲਾ ਕੇ ਉੱਥੇ ਉੱਪਰ ਬਹਿ।
ਕੋਈ ਨੀ ਪੁੱਤ, ਕੋਈ ਗੱਲ ਨੀ, ਕੋਈ ਗੱਲ ਨੀ। ਬੈਨੀ ਬੈਨੀ ਬੈਨੀ।
ਚੱਲ ਭੂਆ ਉੱਤੇ ਚੱਲ।
ਹੋਰ ਸੁਣਾ ਤੂੰ ਮੈਨੂੰ ਪੁੱਤ।
ਮੈਂ ਬੜੀ ਵਧੀਆ ਵਾਂ, ਠੀਕ ਠਾਕ ਆ।
ਹਾਂ, ਸ਼ੁਕਰ ਆ, ਸ਼ੁਕਰ ਆ ਰੱਬ ਦਾ, ਮੈਂ ਵੀ ਠੀਕ ਆ ਧੀਏ।
ਭੂਆ ਤੁਸੀਂ ਸੁਣਾਓ, ਸਿਹਤ ਠੀਕ ਠਾਕ ਰਹਿੰਦੀ ਆ?
ਆ ਸਿਹਤ ਹੁਣ ਏਦਾਂ ਹੀ ਆ ਮਾੜੀ ਮੋਟੀ, ਕਦੀ ਏਦਾਂ ਹੀ ਬੱਸ ਤੇ ਚੜ ਕੇ ਆ ਗਈ ਹੌਲੀ ਹੌਲੀ।
ਤੇ ਕਿੱਦਾਂ ਆਏ ਜੇ ਹੁਣ ਤੁਸੀਂ? ਹਾਏ ਹਾਏ, ਤੇ ਤੁਸੀਂ ਫੋਨ ਕਰ ਲੈਣਾ ਸੀ ਵੀਰ ਨੂੰ, ਤੁਹਾਨੂੰ ਲੈ ਹੀ ਆਉਂਦੇ।
ਮੇਰੇ ਕੋਲ ਪੁੱਤ ਫੋਨ ਹੈ ਨਹੀਂ ਨਾ, ਫੋਨ ਹੈ ਨਹੀਂ, ਤੇ ਫਿਰ ਮੈਂ ਬੱਸੋਂ ਉਤਰ ਕੇ ਹੌਲੀ ਹੌਲੀ ਤੁਰੀ ਰਹੀ।
ਫੋਨ ਹੈ ਨਹੀਂ ਤੁਹਾਡੇ ਕੋਲ? ਲੈ ਚੱਲ ਕੋਈ ਗੱਲ ਨੀ ਭੂਆ, ਤੁਹਾਨੂੰ ਨਾ ਮੈਂ ਫੋਨ ਲੈ ਕੇ ਦੇ ਛੱਡਦੀ ਨਿੱਕਾ ਜਿਹਾ ਇੱਕ, ਚੰਗਾ?
ਆਹ
ਤੇ ਨਾਲੇ ਵਿੱਚ ਨੰਬਰ ਭਰ ਦੂੰਗੀ ਆਪਣਾ ਵੀ ਤੇ ਇਹਨਾਂ ਦਾ ਵੀ, ਤੇ ਜਦੋਂ ਲੋੜ ਹੁੰਦੀ ਨਾ ਤੁਸੀਂ ਫੋਨ ਕਰ ਦਿਆ ਕਰਿਓ।
ਚੱਲ ਕੋਈ ਗੱਲ ਨੀ, ਚਲੋ ਠੀਕ ਆ ਪੁੱਤ।
ਐਦਾਂ ਬੱਸਾਂ ਚ ਆਉਣ ਦੀ ਉਮਰ ਥੋੜੀ ਆ, ਕਿਤੇ ਡਿੱਗ ਜਾਂਦੇ, ਕਿਤੇ ਸੱਟ ਲੱਗ ਜਾਂਦੀ ਤੇ ਫੇਰ।
ਇਹ ਤਾਂ ਇਹ ਤਾਂ ਗੱਲ ਹੈਗੀ ਆ, ਫਿਰ ਕੀ ਕਰਨਾ ਸੀ ਫਿਰ, ਜੀ ਕਰਦਾ ਸੀ ਆਉਣ ਨੂੰ।
ਹਾਏ ਤੇ ਘਰ ਹੈ ਨਹੀਂ ਵੀ।
ਮੈਂ ਕਿਹਾ ਚੱਲ ਮੈਂ ਵੀ ਵੇਖ ਸੋਣਾ ਵਾ, ਤੇ ਚੱਲ ਤੂੰ ਵੀ ਮਿਲ ਪਈ ਆ ਆਉਂਦਿਆਂ।
ਹਾਂ, ਹਾਏ ਆ ਤੇ ਬੜਾ ਹੀ ਚੰਗਾ ਕੀਤਾ ਭੂਆ। ਹੋਰ ਮੈਨੂੰ ਤਾਂ ਕਿੰਨਾ ਚਿਰ ਹੋਇਆ ਸੀ ਤੁਹਾਨੂੰ ਵੇਖਿਆ ਨੂੰ। ਮੈਂ ਤਾਂ ਅੱਗੇ ਵੀਰ ਨੂੰ ਪੁੱਛਣ ਡਈ ਸੀਗੀ ਵੀ ਭੂਆ ਕਦੋਂ ਦੀ ਆਈ ਆ, ਤੇ ਕਹਿੰਦੇ ਪਿੱਛੇ ਜੇ ਰਹਿ ਕੇ ਗਈ ਆ, ਤੇ ਮੈਂ ਕਿਹਾ ਕਿਤੇ ਅੱਜ ਭੂਆ ਆ ਜੇ ਨਾ, ਕਿਤੇ ਮੇਲ ਹੋ ਜੇ ਤੇ ਫੇਰ ਵਾ।
ਹਾਂ ਹੂੰ ਹਾਂ
ਚੱਲ ਮਾਲਕ ਨੇ ਨੇੜੇ ਹੋ ਕੇ ਸੁਣ ਲਈ ਤੇ ਵਿਖਾਲਤੀ ਮੇਰੀ ਭੂਆ ਮੈਨੂੰ।
ਹਾਂ, ਏਦਾਂ ਹੀ ਏਦਾਂ ਹੀ ਆ ਧੀਏ, ਹੁਣ ਕਿਤੇ ਤੈਨੂੰ ਪਤਾ ਰੱਬ ਸਬਾਬੀ ਆਇਆ ਜਾਂਦਾ, ਹੁਣ ਕਿੱਥੇ ਰੋਜ਼ ਆਇਆ ਜਾਂਦਾ ਵਾ। ਆ ਤੇ ਰੱਖੜੀ ਸੀ ਤੇ ਮੇਰਾ ਵੀ ਜੀ ਕੀਤਾ ਚੱਲ ਮੈਂ ਵੀ ਮਿਲ ਗਿਲ ਆਉਂਦੀ ਆ, ਨਾ ਰੱਖੜੀ ਲੈ ਜਾਂਦੀ ਆ।
ਉਹ ਤੇ ਗੱਲ ਹੈ ਹੀ ਆ।
ਧੀਆਂ ਨੂੰ ਵੇਖ ਲਾ ਫਿਰ ਵੀ ਤਾਂਘ ਹੁੰਦੀ ਆ ਪਿੱਛੇ ਦੀ।
ਹਾਏ ਪੇਕੇ ਤੇ ਪੇਕੇ ਹੀ ਹੁੰਦੇ ਆ, ਜਿੱਦਾਂ ਮਰਜ਼ੀ ਆ।
ਆਹ
ਕੋਈ ਗੱਲ ਨੀ ਭੂਆ, ਤੂੰ ਬਹੁਤਾ ਹੀ ਚੰਗਾ ਕੀਤਾ। ਤੇ ਘਰ ਹੈ ਨਹੀਂ ਕੋਈ ਵੀ?
ਨਹੀਂ, ਘਰ ਹੈ ਨਹੀਂ, ਉਹ ਵੀ ਗਏ ਸੀ ਏਦਾਂ ਹੀ ਆਪੋ ਆਪਣੇ ਕਿਤੇ ਕੰਮੀ ਧੰਦੇ।
ਚੱਲ ਕੋਈ ਨੀ ਆ, ਪਰ ਇਹ ਆ ਵੀ ਜਦੋਂ ਆਉਣਾ ਹੁੰਦਾ ਨਾ ਬੱਸ ਤੇ ਧਿਆਨ ਨਾਲ ਆਇਆ ਕਰੋ।
ਠੀਕ ਵਾ? ਤੇ ਇੱਥੋਂ ਫਿਰ ਅੱਡੇ ਤੋਂ ਤੁਰ ਕੇ ਹੀ ਆਏ?
ਆਹੋ ਨਹੀਂ ਤੁਰ ਕੇ ਆਈ ਫਿਰ ਕੇ।
ਹਾਏ ਹਾਏ, ਇੰਨੀ ਗਰਮੀ ਵਿੱਚ ਤੁਰਨਾ ਕਿਹੜਾ ਸੌਖਾ ਪਿਆ ਵਾ।
ਹਾਂ।
ਆਣ ਕੇ ਤੇ ਬਾਹਰ ਹੀ ਬਹਿ ਗਏ। ਦੱਸ ਬਾਹਰ ਕੋ ਬੈਠੇ ਆਣ ਕੇ?
ਬਾਹਰ ਮੈਂ ਪੁੱਤ ਕੀ ਬਹਿਣਾ ਸੀ, ਕੀ ਤੈਨੂੰ ਮੈਂ ਦੱਸਾਂ, ਭਰਜਾਈ ਤੇਰੀ ਨੇ ਤੇ ਮੈਨੂੰ ਉੱਥੇ ਹੀ ਬਾਲ ਦਿੱਤਾ। ਜਦੋਂ ਵੇਖਿਆ ਮੈਨੂੰ ਆਉਂਦੀ ਨੂੰ ਦਵਾ ਦਵ ਅੰਦਰੋਂ ਬਾਹਰ ਨਿਕਲੀ ਤੇ ਮੈਨੂੰ ਵੇਖ ਕੇ ਤੇ ਆਂਦੀ ਇੱਥੇ ਹੀ ਬਹਿ ਜਾ ਭੂਆ ਜੀ ਤੂੰ। ਤੇ ਮੈਂ ਆਖਿਆ ਪੁੱਤ ਕਿਉਂ? ਆਂਦੀ ਅੰਦਰ ਪ੍ਰਾਹੁਣੇ ਆਏ ਨੇ ਤੇ ਪ੍ਰਾਹੁਣੇ ਦਾ ਸੁਭਾਅ ਨਹੀਂ ਚੰਗਾ, ਤੇਰੇ ਦੁਆਲੇ ਕੱਪੜੇ ਨਹੀਂ ਚੰਗੇ, ਤੇਰੀ ਜੁੱਤੀ ਨਹੀਂ ਚੰਗੀ, ਤੇ ਜਲੂਸ ਕੱਢਣਾ ਵਾ ਸਾਹਮਣੇ ਉਹਦੇ ਪ੍ਰਾਹੁਣੇ ਦੇ।
ਹਾਏ ਮੈਂ ਮਰ ਜਾ ਭੂਆ, ਏਡੀਆਂ ਵੱਡੀਆਂ ਗੱਲਾਂ ਕਰਤੀਆਂ ਭਰਜਾਈ ਨੇ। ਹੈਂ ਦੱਸ ਕਿੱਦਾਂ ਦੇ ਹੁੰਦੇ ਆ ਕੱਪੜੇ ਹੋਰ? ਗੋਡੇ ਗੋਡੇ ਗਰਮੀ ਆ, ਕਾਟਨ ਦਾ ਸੋਹਣਾ ਸੂਟ ਪਾਇਆ ਵਾ, ਕਾਟਨ ਦਾ ਸੋਹਣਾ ਦੁਪੱਟਾ ਲਿਆ ਵਾ, ਦੱਸ ਇਸ ਤੋਂ ਵੱਧ ਹੋਰ ਕੀ ਹੁੰਦਾ ਵਾ? ਨਾਲੇ ਪ੍ਰਾਹੁਣੇ ਨੇ ਕਹਿਣਾ ਵਾ, ਕੀ ਕਹਿਣਾ ਪ੍ਰਾਹੁਣੇ ਨੇ? ਮੇਰਾ ਪ੍ਰਾਹੁਣਾ ਤੇ ਮਿਲਿਆ ਨਾ ਭੂਆ ਜੀ ਤੁਹਾਨੂੰ, ਤੇ ਉਹਨਾਂ ਤੇ ਖੁਸ਼ ਹੀ ਬਹੁਤ ਹੋਣਾ ਵਾ ਕਿ ਭੂਆ ਜੀ ਨੂੰ ਮਿਲੇ ਆ। ਮਹਾਂ ਹੀ ਤੇ ਤੁਹਾਡੇ ਤੇ ਮੈਂ ਗੱਲਾਂ ਕਰਦੀ ਰਹਿੰਦੀ ਆ, ਉਹਨਾਂ ਤੇ ਮਹਾਂ ਹੀ ਤੁਹਾਨੂੰ ਵੇਖਣਾ ਵਾ, ਮਿਲਣਾ ਵਾ, ਤੇ ਇੰਨਾ ਉਹਨਾਂ ਚਾਅ ਕਰਨਾ ਵਾ। ਤੇ ਭਰਜਾਈ ਨੇ ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਿਉਂ ਕੀਤੀਆਂ ਵਾ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਭਰਜਾਈ ਹੈ ਤੇ ਚੰਗੀ ਆ, ਪਰ ਪਤਾ ਨਹੀਂ ਆ ਤੁਹਾਡੇ ਨਾਲ ਏਦਾਂ ਕਿਉਂ ਬੋਲੀ ਆ ਉਹ, ਮੈਨੂੰ ਤੇ ਸਮਝ ਨਹੀਂ ਆਉਣ ਡਈ। ਕੋਈ ਗੱਲ ਨਹੀਂ ਭੂਆ, ਤੂੰ ਨਾ ਟੈਨਸ਼ਨ ਨਾ ਲੈ, ਮੈਂ ਹੁਣੇ ਗੱਲ ਕਰਦੀ ਆ ਨਾ ਭਰਜਾਈ ਨਾਲ ਕਿ ਤੁਹਾਨੂੰ ਬਾਹਰ ਕਿਉਂ ਬਿਠਾ ਲਿਆ ਉਹਨੇ। ਦੱਸ ਪ੍ਰਾਹੁਣਾ ਐਡਾ ਮਾੜਾ ਵਾ ਵੀ ਜਿਹੜਾ ਤੁਹਾਡੇ ਵੱਲ ਵੇਖ ਕੇ ਉਹਨੇ ਮੱਥੇ ਵੱਟ ਪਾਉਣਾ ਸੀਗਾ। ਵੇਖੋ ਤਾਂ ਸਹੀ, ਹਾਂ ਮੈਂ ਹੁਣੇ ਆਵਾਜ਼ ਮਾਰਦੀ ਆ, ਉਹਨਾਂ ਨੂੰ ਕਿੰਨਾ ਚਾਅ ਚੜਨਾ ਵਾ ਤੁਹਾਡੇ ਵੱਲ ਵੇਖ ਕੇ, ਤੁਹਾਡੇ ਗੋਡੇ ਹੱਥ ਲਾਉਣਗੇ, ਤੁਹਾਨੂੰ ਜੱਫੀ ਪਾ ਕੇ ਮਿਲਣਗੇ। ਭੂਆ ਜੀ ਏਦਾਂ ਥੋੜੀ ਕੋਈ ਗੱਲ ਵਾ, ਤੁਸੀਂ ਆਪਣੇ ਦਿਲ ਤੇ ਨਾ ਲਾਇਓ ਗੱਲ ਕੋਈ ਵੀ, ਠੀਕ ਵਾ ਨਾ?
ਪੁੱਤ ਧੀਏ ਤੂੰ ਨਾ ਕੋਈ ਗੱਲ ਕਰੀ, ਐਵੇਂ ਫੇਰ ਕਰੂਗੀ ਗੱਲਾਂ ਵੀ ਭੂਆ ਨੇ ਦੱਸਿਆ ਵਾ ਤੇ ਹੁਣ ਗੱਲਾਂ ਕਰਨੀ, ਮੈਨੂੰ ਵਾਧੀਆਂ ਘਾਟੀਆਂ ਫੇਰ ਬੋਲੇਗੀ। ਤੂੰ ਨਾ ਕੁਛ ਵੀ ਕਰੀ ਤੇ ਪ੍ਰਾਹੁਣੇ ਨੂੰ ਵੀ ਨਾ ਤੂੰ ਕਹਿ, ਆਪੇ ਮਿਲ ਹੀ ਪੈਣਾ ਪ੍ਰਾਹੁਣੇ ਨੂੰ, ਮੈਂ ਇੱਥੇ ਹੀ ਆ ਜੇ ਦਿਹਾੜੀ, ਕੋਈ ਗੱਲ ਨੀ ਗੀ। ਆਹ
ਹਾਏ ਹਾਏ ਭੂਆ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ, ਐਡੀ ਵੱਡੀ ਗੱਲ ਕਰਤੀ ਭਰਜਾਈ ਨੇ ਤੇ ਮੈਂ ਉਹਨੂੰ ਪੁੱਛਾਂ ਵੀ ਨਾ, ਮੇਰਾ ਫਰਜ਼ ਤੇ ਬਣਦਾ ਨਾ ਪੁੱਛਣ ਦਾ ਤੇ ਏਦਾਂ ਕਿਉਂ ਕਿਹਾ ਉਹਨਾਂ ਨੇ। ਤੇ ਨਾਲੇ ਮੇਰੀ ਗੱਲ ਸੁਣੋ, ਪ੍ਰਾਹੁਣੇ ਨੂੰ ਕਿਉਂ ਨਹੀਂ ਮਿਲਣਾ ਤੁਸੀਂ? ਤੁਸੀਂ ਮਿਲੋ ਤੇ ਸਹੀ, ਤੁਹਾਨੂੰ ਪਤਾ ਲੱਗੇ ਉਹਨਾਂ ਦੇ ਸੁਭਾਅ ਦਾ ਵੀ ਕਿੱਦਾਂ ਦੇ ਆ। ਕੱਲ ਨੂੰ ਉਹ ਨਾ ਹੋਏ ਕਿ ਰਾਏ ਬਗਾਏ ਤੁਹਾਨੂੰ ਮਿਲਣ ਤੇ ਤੁਸੀਂ ਵੇਖ ਕੇ ਤੇ ਗਾਂਹ ਹੀ ਨਾ ਹੋਵੋ ਤੇ ਸਗੋਂ ਮੂੰਹ ਪਰੇ ਕਰ ਲਓ। ਅੱਜ ਤੁਸੀਂ ਮਿਲੇ ਹੋਵੋਗੇ ਤੇ ਕੱਲ ਨੂੰ ਤੁਸੀਂ ਗਾਂਹ ਹੋ ਕੇ ਮਿਲੋਗੇ ਤੇ ਸਹੀ ਵੀ ਹਾਂ ਉਹਦਾ ਪ੍ਰਾਹੁਣਾ ਵਾ ਤੇ ਮੈਂ ਮਿਲਾਂ ਗਾਂਹ ਹੋ ਕੇ।
ਉਹ ਤਾਂ ਗੱਲ ਤੇਰੀ ਧੀਏ ਠੀਕ ਆ, ਪਰ ਮੈਂ ਨਹੀਂ ਚੱਲ ਆਪੇ ਮਿਲ ਪਊਗਾ, ਚੇਚਾ ਕੀ ਆਵਾਜ਼ ਮਾਰਨ ਜਾਣਾ ਵਾ, ਕੀ ਪਤਾ ਉਹ ਫੇਰ ਗੱਲਾਂ ਕਰੂਗੀ ਅਗਲੀ।
ਦੱਸ। ਭੂਆ ਕਿਉਂ ਨੀ ਚੇਚਾ ਮਿਲਣਾ? ਮੇਰੀ ਭੂਆ ਕਿਤੇ ਐਵੇਂ ਕਿਵੇਂ ਆ? ਮੇਰੀ ਭੂਆ ਵਾ ਤੇ ਮੇਰੀ ਭੂਆ ਨੂੰ ਮਿਲਣ ਵਾਸਤੇ ਪਤਾ ਕਿੰਨੇ ਉਤਾਵਲੇ ਆ ਉਹ। ਵੇਖਿਓ ਤਾਂ ਸਹੀ ਹੈ ਕਿੱਦਾਂ ਖੁਸ਼ ਹੋ ਕੇ ਆਉਣਾ ਉਹਨਾਂ ਨੇ, ਉਹਨਾਂ ਤੇ ਚਾਅ ਹੀ ਬੜਾ ਚੜਨਾ ਵਾ। ਇੱਕ ਵਾਰੀ ਤੇ ਮਿਲ ਕੇ ਵੇਖ ਭੂਆ, ਪਤਾ ਨਹੀਂ ਆ ਕਿਉਂ ਤੁਹਾਡੇ ਮਨ 'ਚ ਇਹੋ ਜਿਹਾ ਵਹਿਮ ਪੈ ਗਿਆ ਵਾ।
ਚਲੋ ਕੋਈ ਨੀ, ਚੱਲ ਕੋਈ ਗੱਲ ਨੀ, ਮਾਰ ਲਈ ਆਵਾਜ਼ ਤੂੰ, ਮਿਲ ਲੈਨੀ ਆ। ਤੇ ਪੁੱਤ ਕੋਈ ਗੱਲ ਨੀ, ਫਿਰ ਸਾਡਾ ਤੇ ਭੂਆ ਭਤੀ ਦਾ ਪਿਆਰ ਆ, ਸਾਡਾ ਤੇ ਰਿਸ਼ਤਾ ਵਾ ਗੂੜਾ, ਤੇ ਤੂੰ ਸਿਆਣੀ ਆ ਨਾ।
ਹਾਏ ਹਾਏ ਰਿਸ਼ਤਾ ਥੋੜਾ ਗੂੜਾ ਕਿਤੇ। ਦੱਸ ਮੈਂ ਤੇ ਤਰਲੇ ਲੈਂਦੀ ਸੀ ਕਿਤੇ ਭੂਆ ਤੈਨੂੰ ਵੇਖਣ ਵਾਸਤੇ, ਮਿਲਣ ਵਾਸਤੇ। ਵੱਖਰੀ ਗੱਲ ਆ, ਮੇਰੇ ਕੋਲ ਘਰੋਂ ਨਹੀਂ ਨਿਕਲਿਆ ਜਾਂਦਾ, ਨਿਆਣੇ ਨਿੱਕੇ ਆ, ਕੀ ਕਰਾਂ।
ਹਾਂ ਏਦਾਂ ਹੀ ਆ।
ਜੀ ਤੇ ਬੜਾ ਕਰਦਾ ਕਿ ਤੁਹਾਡੇ ਪਿੰਡ ਜਾਵਾਂ। ਚੱਲ ਕੋਈ ਗੱਲ ਨਹੀਂ ਭੂਆ, ਫਿਕਰ ਨਾ ਕਰੀ, ਮੈਂ ਤੁਹਾਡੇ ਪਿੰਡ ਵੀ ਆਉਂਗੀ ਜ਼ਰੂਰ।
ਠੀਕ ਵਾ ਨਾ?
ਨਹੀਂ ਆਵੀਂ ਆਵੀਂ ਜ਼ਰੂਰ ਆਵੀਂ ਤੂੰ ਮੇਰੀ ਧੀ ਹੈਂ ਆਵੀਂ, ਆਇਆ ਕਰ ਤੂੰ ਮੇਰੇ ਕੋਲ।
ਨਹੀਂ ਮੈਂ ਆਉਂਗੀ, ਕੋਈ ਗੱਲ ਨਹੀਂ ਆ। ਹਾਂ ਤੁਸੀਂ ਨਾ ਬੈਠੋ ਤੇ ਮੈਂ ਨਾ ਆਵਾਜ਼ ਮਾਰ ਕੇ ਲਿਆਉਣੀ ਆ, ਠੀਕ ਵਾ ਨਾ?
ਆਹੋ ਕੋਈ ਗੱਲ ਨੀ। ਚੱਲ ਮਾਰ ਲਾ ਮਾਰ ਲਾ ਚੱਲ।
ਆਹੋ ਤੇ ਤੁਹਾਨੂੰ ਮੈਂ ਹੁਣੇ ਮਿਲਾਉਣੀ ਆ ਤੇ ਵੇਖਿਓ ਕਿਤੇ ਹੈਗੀ ਮਾਸਾ ਬੁਆ ਮਜਾਜ।
ਚੰਗਾ ਚੰਗਾ।
ਪਤਾ ਨਹੀਂ ਭਰਜਾਈ ਨੇ ਏਦਾਂ ਦੀਆਂ ਗੱਲਾਂ ਕਿਉਂ ਕੀਤੀਆਂ ਵਾ।
ਪਤਾ ਨੀ ਧੀਏ।
ਤੁਸੀਂ ਬੈਠੋ, ਕੋਈ ਨਹੀਂ ਮੈਂ ਆਉਣੀ ਆ। ਇਹਨਾਂ ਨੂੰ ਤਾਂ ਮੈਂ ਬਾਅਦ ਚ ਆਵਾਜ਼ ਮਾਰਦੀ ਆ, ਪਹਿਲਾਂ ਨਾ ਮੈਂ ਭਰਜਾਈ ਨਾਲ ਗੱਲ ਕਰਾਂ ਕਿ ਉਹਨੇ ਏਦਾਂ ਦੀ ਗੱਲ ਕਿਉਂ ਕੀਤੀ ਆ। ਮੈਨੂੰ ਤੇ ਇਹ ਨੀ ਸਮਝ ਆਉਣ ਡਈ, ਜਾ ਕੇ ਪੁੱਛਾਂ ਤਾਂ ਸਹੀ ਕਿ ਭਰਜਾਈ ਨੇ ਏਦਾਂ ਕਿਉਂ ਕੀਤੀ ਆ। ਭਰਜਾਈ ਗੱਲ ਸੁਣ ਮੇਰੀ, ਮੈਨੂੰ ਨਾ ਤੇਰੇ ਤੇ ਬੜਾ ਹੀ ਗੁੱਸਾ ਆਉਣ ਡਿਆ ਵਾ।
ਕਿਹੜੀ ਗੱਲ ਦਾ ਗੁੱਸਾ ਵਾ?
ਹਾਏ ਕਰਾਂ ਨਾ, ਮੇਰੀ ਗੱਲ ਸੁਣ, ਭੂਆ ਆਈ, ਇੱਕ ਤੇ ਤੈਨੂੰ ਬਾਹਰ ਬਿਠਾਲਤਾ ਪਹਿਲਾਂ ਕੁਰਸੀ ਤੇ, ਦੂਜਾ ਤੂੰ ਉਹਨੂੰ ਦਿੱਤਾ ਫੋਕਾ ਪਾਣੀ ਪੀਣ ਵਾਸਤੇ ਹੈਂ, ਤੇ ਤੀਜਾ ਤੂੰ ਕਹਿ ਤਾ ਕਿ ਉਹਦਾ ਪ੍ਰਾਹੁਣਾ ਨੀ ਚੰਗਾ, ਤੂੰ ਗਾਂਹ ਨਾ ਆਵੀਂ, ਤੂੰ ਕੱਪੜੇ ਨੀ ਚੰਗੇ ਪਾਏ। ਭਰਜਾਈ ਕਿਹੋ ਜਿਹੀਆਂ ਗੱਲਾਂ ਵੇ?
ਲੈ ਦੱਸ ਭੈਣ ਜੀ, ਤੁਸੀਂ ਤੇ ਐਵੇਂ ਡੇ ਜੇ ਕਰਨ। ਆ ਭੂਆ ਤਾਂ ਰੋਜ਼ ਹੀ ਮੂੰਹ ਚੁੱਕ ਕੇ ਤੁਰੀ ਰਹਿੰਦੀ ਆ, ਇਹਨੇ ਕਿਹੜਾ ਨਵਾਂ ਆਉਣਾ ਵਾ ਹੈ?
ਹਾਏ ਹਾਏ
ਇਹ ਤੇ ਤੀਜੇ ਦਿਨ ਤੁਰੀ ਰਹਿੰਦੀ ਆ।
ਭਰਜਾਈ ਹੱਦ ਹੋ ਗਈ ਤੇਰੇ ਵਾਲੀ, ਦੱਸ ਵਿਹਲਾ ਕਿਹੜਾ ਈ ਉਹ? ਨਾਲੇ ਗੱਲ ਸੁਣ ਮੇਰੀ, ਉਹ ਵੀ ਇਹ ਘਰ ਦੀ ਧੀ ਆ, ਮੇਰੇ ਮੂੰਹ ਵਿੱਚ ਤੇ ਪਨੀਰ ਵਾਲੇ ਪਕੌੜੇ ਧੱਕ ਧੱਕ ਕੇ ਪਾਉਣ ਡਈ ਸੀਗੀ ਤੇ ਉਹਨੂੰ ਵਿਚਾਰੀ ਨੂੰ ਅਜੇ ਤੱਕ ਚਾਹ ਦਾ ਘੁੱਟ ਨਹੀਂ ਦਿੱਤਾ। ਇਹ ਕਿੱਦਾਂ ਦੀਆਂ ਗੱਲਾਂ ਵਾ ਤੇਰੀਆਂ, ਮੈਨੂੰ ਤੇ ਇਹ ਸਮਝਾ ਪਹਿਲਾਂ।
ਉਹ ਕੋਈ ਗੱਲ ਨਹੀਂ, ਚਾਹ ਵੀ ਪਿਆਲ ਦਿੰਨੀ ਆ। ਤੁਸੀਂ ਤੇ ਭੈਣ ਜੀ ਐਵੇਂ ਗੁੱਸਾ ਕਰਕੇ ਬਹਿ ਗਏ ਜੇ। ਉਹ ਭੂਆ ਤੁਹਾਡੀ ਤੇ ਵਿਹਲੀ ਆ, ਇਹਦਾ ਤੇ ਕੰਮ ਆ ਝੋਲੇ 'ਚ ਪਾਏ ਕੱਪੜੇ ਤੇ ਤੁਰ ਪਈ ਬਸ।
ਬਾਰ-ਬਾਰ ਇੱਕੋ ਗੱਲ ਨਾ ਕਰੋ ਵੀ ਵਿਹਲੀ ਆ ਵਿਹਲੀ ਆ, ਵਿਹਲਾ ਕੋਈ ਵੀ ਨਹੀਂ ਹੁੰਦਾ, ਸਾਰੇ ਟਾਈਮ ਕੱਢ ਕੇ ਆਉਂਦੇ ਆ। ਜੇ ਉਹ ਗਰੀਬ ਆ ਨਾ ਤੇ ਉਹਨੂੰ ਵਿਹਲੀ ਨਾ ਕਹੋ ਤੁਸੀਂ, ਠੀਕ ਵਾ ਨਾ? ਉਹਦਾ ਵੀ ਦਿਲ ਵਾ, ਉਹਦੇ ਵੀ ਪੇਕੇ ਆਏ, ਉਹਦਾ ਵੀ ਜੀ ਕੀਤਾ ਵਾ ਰੱਖੜੀ ਲੈ ਦਿਲ ਕੀਤਾ ਵਾ ਆਪਣੇ ਭਤੀਜੇ ਨੂੰ ਰੱਖੜੀ ਬੰਨਣ ਨੂੰ।
ਉਹਦਾ ਵੀ ਕੇ ਆਉਣ ਨੂੰ।
ਉਹਨੂੰ ਨਾ ਆਪਣੇ ਭਤੀਜੇ ਵਿੱਚੋਂ ਪਿਓ ਤੇ ਭਰਾ ਦਿਖਦਾ ਵਾ, ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਇਹ ਨਹੀਂ ਸੋਚਦੇ ਵੀ ਉਹ ਕਿੰਨਾ ਵਿਚਾਰੀ ਬਜ਼ੁਰਗ ਵਾ ਹੈ, ਤੇ ਫਿਰ ਵੀ ਕਿੱਥੋਂ ਅੱਡੇ ਤੋਂ ਤੁਰ ਕੇ ਆਈ ਆ, ਕਿੱਥੇ ਬੱਸਾਂ ਵਿੱਚ ਧੱਕੇ ਖਾਂਦੀ ਆਈ ਆ। ਨਹੀਂ ਤੇ ਉਹਨੂੰ ਕੀ ਲੋੜ ਹੀ ਨਹੀਂ ਗਰਮੀ ਵਿੱਚ ਆਉਣ ਦੀ, ਉਹ ਵੀ ਆਪਣੇ ਘਰੇ ਆਰਾਮ ਨਾਲ ਪੱਖਾ ਚਲਾ ਕੇ ਤੇ ਸੌਂਦੀ। ਹੁਣ ਸਾਡੇ ਵਰਗੇ ਆ ਆਪਣੇ ਘਰਾਂ ਤੋਂ ਹਿਲਦੇ ਨਹੀਂ ਆ, ਬੇਸ਼ੱਕ ਗੱਡੀਆਂ ਕੋਲ ਵਾ, ਫਿਰ ਵੀ ਦਸ ਵਾਰੀ ਸੋਚੀਦਾ ਵਾ ਵੀ ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ, ਤੇ ਤੁਹਾਡੇ ਵਾਲੇ ਤੇ ਹੱਦ ਹੀ ਹੋਈ ਪਈ ਆ।
ਹਾਏ ਹਾਏ ਭੈਣ ਜੀ, ਤੁਸੀਂ ਤੇ ਐਵੇਂ ਗੁੱਸਾ ਕਰਕੇ ਬਹਿ ਗਏ, ਤੁਸੀਂ ਮੈਨੂੰ ਸਮਝਦੇ ਨੀ ਗੇ। ਮੈਂ ਤਾਂ ਨੀ ਭੂਆ ਨੂੰ ਅੰਦਰ ਆਵਾਜ਼ ਮਾਰੀ ਵੀ ਗਰਮੀ ਵਿੱਚ ਤੁਰ ਕੇ ਆਏ ਆ ਤੇ ਇੱਕਦਮ ਜਦੋਂ ਏਸੀ 'ਚ ਵੜਨਗੇ ਨਾ, ਫਿਰ ਗੋਡੇ ਪੀੜ ਕਰਨਗੇ ਉਹਨਾਂ ਦੇ।
ਵਾਹਿਗੁਰੂ।
ਜਿੱਥੋਂ ਮੈਂ ਸੋਚਦੀ ਆ ਉਹ ਤੁਸੀਂ ਨਹੀਂ ਸੋਚਦੇ। ਮੈਨੂੰ ਪਤਾ ਵਾ ਤੁਸੀਂ ਭੂਆ ਭਤੀਜੀ ਜੇ, ਤੁਹਾਡਾ ਪਿਆਰ ਵਾ, ਪਰ ਇਹਦਾ ਮਤਲਬ ਇਹ ਥੋੜੀ ਵੀ ਮੈਨੂੰ ਕੋਈ ਚੰਗਾ ਨੀ ਗਾ ਲੱਗਦਾ। ਆ ਵੇਖ ਲਓ, ਬਸ ਲੱਗੀ ਆ ਮੈਂ ਭੂਆ ਵਾਸਤੇ ਚਾਹ ਧਰਨ ਹੁਣ, ਤੇ ਨਾਲ ਹੀ ਤੁਹਾਨੂੰ ਪਿਆਲ ਦੇਣੀ, ਨਾਲ ਹੀ ਭੂਆ ਨੂੰ ਪਿਆਲ ਦੇਣੀ ਦੋਰੇ ਫੇਰ ਮੈਂ। ਤੁਸੀਂ ਐਵੇਂ ਗੁੱਸੇ ਨਾ ਹੋਈ ਜਾਓ, ਐਵੇਂ ਤੁਸੀਂ ਆਪਣਾ ਕਿਤੇ ਬੀਪੀ ਵਧਾਓਗੇ। ਜਾਓ ਤੁਸੀਂ ਏਸੀ ਵਿੱਚ ਜਾ ਕੇ ਲੰਮੇ।
ਭਾਬੀ ਹਾਂ ਤੇ ਗੱਲ ਮੈਂ ਸੋਚੀ ਨਹੀਂ, ਮੈਨੂੰ ਤੇ ਐਵੇਂ ਗੁੱਸਾ ਹੀ ਆ ਗਿਆ। ਹਾਂ ਤੇ ਗੱਲ ਤੁਹਾਡੀ ਵਧੀਆ ਵਾ, ਚੰਗਾ ਕੀਤਾ ਸਗੋਂ ਭੂਆ ਨੂੰ ਬਾਹਰ ਬਿਠਾਤਾ ਘੜੀ, ਨਹੀਂ ਤੇ ਵਿਚਾਰੀ ਦੇ ਹੋਰ ਘੜੀ ਨੂੰ ਗੋਡੇ ਦੁਖਣ ਲੱਗ ਪੈਣੇ ਸੀਗੇ। ਚੱਲ ਏਦਾਂ ਕਰੋ, ਚਾਹ ਬਣਾ ਲਿਆ ਭੂਆ ਵਾਸਤੇ, ਪਰ ਨਾ ਮੇਰੇ ਵਾਸਤੇ ਨਾ ਬਣਾਇਓ, ਗਰਮੀ ਬਹੁਤ ਆ, ਮੈਂ ਹੁਣੇ ਪੀਤੀ ਅਜੇ, ਫਿਰ ਫੁਲਕਾ ਵੀ ਖਾਣਾ ਵਾ ਤੇ ਫਿਰ ਦਿਲ ਨਹੀਂ ਕਰਨਾ।
ਕੋਈ ਨਹੀਂ, ਹਾਂ ਚਲੋ ਤੁਸੀਂ ਬੈਠੋ ਏਸੀ ਵਿੱਚ, ਭੂਆ ਭਤੀਜੀ ਗੱਲਾਂ ਕਰੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਚਲੋ ਠੀਕ ਆ, ਛੇਤੀ ਲੈ ਆਇਓ, ਇੱਕੋ ਹੀ ਕੱਪ ਬਣਾਇਓ।
ਕੋਈ ਨਹੀਂ।
ਮੇਰੀ ਭੂਆ ਏਦਾਂ ਤੇ ਮੇਰੀ ਭੂਆ ਏਦਾਂ ਹੈ। ਭੂਆ ਨਾ ਹੋ ਗਈ ਕਿਤੇ ਮਹਾਰਾਣੀ ਵਕੰਦਾ ਹੋ ਗਈ। ਸਿਰ ਤੇ ਚੜਾ ਕੇ ਬਿਠਾ ਲਾ ਆਪਣੀ ਭੂਆ ਨੂੰ। ਮੈਂ ਕੀ ਕਰਾਂ, ਮੈਨੂੰ ਤੇ ਵੇਖ ਕੇ ਗੁੱਸਾ ਚੜ ਗਿਆ ਵਾ। ਆ ਜਾਂਦੀ ਪੋਟਲੀ ਜੀ ਚੁੱਕ ਕੇ ਤੀਜੇ ਕੁ ਦਿਨ। ਕੀ ਕਰਾਂ ਇਹਨੂੰ ਮੈਂ? ਪਵਾੜਾ ਖਾਨਾ ਉਤਰਾ, ਬਹਾਨਾ ਵੀ ਨਹੀਂ ਕੋਈ ਲੱਭਣ ਡਿਆ ਵੀ ਕੀ ਬਹਾਨਾ ਲਾਵਾਂ ਹੁਣ। ਚੱਲ ਮੈਂ ਵੀ ਚੰਗਾ ਵਧੀਆ ਬਹਾਨਾ ਲਾਇਆ, ਇਹਦੇ ਗੋਡੇ ਦੁਖ ਜਾਣੇ ਆ। ਚੱਲ ਮੈਂ ਤਾਂ ਹੁਣ ਭੈਣ ਜੀ ਦੀ ਨਜ਼ਰਾਂ ਵਿੱਚ ਚੰਗੀ ਹੋ ਗਈ। ਏਦਾਂ ਕਰਾਂ, ਹੁਣ ਕੱਪ ਚਾਹ ਬਣਾ ਕੇ ਤੇ ਮੱਥੇ ਮਾਰਾਂ ਜਾ ਕੇ, ਵੜ ਕੇ ਬੈਠੀ ਏਸੀ ਦੇ ਵਿੱਚ।
ਏਦਾਂ ਕਰਨੀ ਆ, ਆ ਪੈਸੇ ਤੇ ਮੇਰੇ ਕੋਲ ਹੈਗੇ ਨੇ ਤੇ ਮੈਂ ਮੁੰਡੇ ਨੂੰ ਦਿੰਨੀ ਆ ਵੀ ਜਾ ਅੱਡੇ ਤੋਂ ਨਾ ਜਾ ਕੇ ਕੁਛ।
ਭੂਆ ਇਹ ਕੀ ਕਰਨ ਡੇ ਆ?
ਇਹ ਪੁੱਤ ਮੈਂ ਲੱਗੀ ਹਾਂ, ਮੈਂ ਕਿਹਾ ਉਹ ਡੱਬਾ ਮੰਗਾ ਲੈਣੀ, ਮੇਰੇ ਕੋਲ ਡੱਬਾ ਬਸ ਬੱਸ ਹੀ ਨਹੀਂ ਖਲੋਤੀ ਤੇ ਮੈਂ ਫਿਰ ਲਿਆਂਦਾ ਨਹੀਂ।
ਲੈ ਦੱਸ, ਇਹ ਪੈਸੇ ਨਾ ਇੱਥੇ ਬੰਨ ਲੈ ਜਿੱਥੋਂ ਕੱਢੇ ਆ। ਮੈਂ ਨਾ ਦੋ ਡੱਬੇ ਲੈ ਕੇ ਆਈ ਆ ਤੇ ਰੱਖੜੀ ਬੰਨਣੀ ਆ, ਦੋਵੇਂ ਪਿਓ ਭਤੀਜ ਤੇ ਬਿਠਾ ਕੇ ਭਾਰ ਨੂੰ ਤੇ ਇੱਥੇ ਰੱਖੜੀ ਬੰਨ ਲੈਂਦੇ ਆ।
ਅੱਛਾ
ਆਹ ਵੇਖ ਨਾਲੇ ਮੇਰਾ ਮੁੰਡਾ।
ਹਾਂ, ਚੱਲ ਜੀਂਦਾ ਰਹੇ ਮਹਾਰਾਜ ਵੱਡੀ ਉਮਰ ਕਰੇ। ਚੱਲ ਫਿਰ ਇਹੋ ਪਿਆਰ ਇਹਨੂੰ ਬੱਚੇ ਨੂੰ ਇਹਨੂੰ ਦੇ ਦੇ ਆਪਣੇ ਨੂੰ।
ਨਾ ਨਾ ਭੂਆ, ਤੂੰ ਨਾ ਹਾਂ ਵੇਖ ਜਿਹੜਾ ਪਿਆਰ ਦੇਤਾ ਵਾ ਨਾ, ਇਹੋ ਹੀ ਪਿਆਰ ਹੁੰਦਾ ਵਾ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਫੇਰ ਕੀ ਹੋਇਆ, ਕੋਈ ਗੱਲ ਨਹੀਂ ਪੁੱਤ।
ਆ ਪੈਸਿਆਂ ਨਾਲ ਪਿਆਰ ਕੋਈ ਬਹੁਤਾ ਨਹੀਂ ਹੁੰਦਾ, ਠੀਕ ਵਾ ਨਾ? ਨਾ ਨਾ ਭੂਆ, ਗੱਲ ਸੁਣ ਮੇਰੀ, ਇਹ ਨਾ ਪੈਸੇ ਇੱਥੇ ਹੀ ਬੰਨ ਲਾ, ਇਹ ਕੋਈ ਪਿਆਰ ਨਹੀਂ ਹੁੰਦਾ।
ਨਹੀਂ ਲੈ ਪੁੱਤ ਬੱਚਾ ਮੈਂ ਪਹਿਲੀ ਵਾਰ ਵੇਖਿਆ।
ਤੂੰ ਨਾ ਮੇਰੇ ਨਾ ਨਾ ਸੀਸਾਂ ਦੇ ਤੂੰ ਮੇਰੇ ਪੁੱਤ ਨੂੰ ਬਸ, ਇਹ ਨਹੀਂ ਲੱਭਦੀਆਂ।
ਚਲੋ ਜੀਂਦਾ ਰਹੇ ਮਹਾਰਾਜ, ਵੱਡੀਆਂ ਵੱਡੀਆਂ ਉਮਰਾਂ ਕਰੇ ਬਾਬਾ ਨਾਨਕ।
ਆ ਪੈਸਿਆਂ ਦੀ ਕਿਹੜੀ ਗੱਲ ਆ, ਇਹ ਤੇ ਹੱਥਾਂ ਦੀ ਮੈਲ ਵਾ।
ਹੈਂ ਹਾਂ, ਵੱਡੀਆਂ ਵੱਡੀਆਂ ਉਮਰਾਂ ਕਰੇ, ਜੀਂਦਾ ਰਵੇ।
ਹਾਂਜੀ ਹਾਂਜੀ ਹਾਂਜੀ, ਚੱਲ ਮੈਂ ਨਾ ਵੀਰ ਨੂੰ ਲੈ ਕੇ ਆਉਂਦੀ ਆ ਤੇ ਇੱਥੇ ਦੋਵੇਂ ਭੂਆ ਭਤੀ ਬਹਿ ਕੇ ਰੱਖੜੀ ਬੰਨ ਲੈਂਦੇ ਆ।
ਚੱਲ ਠੀਕ ਆ ਫਿਰ, ਮੈਂ ਤਾਂ ਆਖਿਆ ਚੱਲ ਮੰਗਾ ਲੈਨੀ ਆ ਡੱਬਾ।
ਆਹੋ, ਨਾ ਨਾ ਡੱਬੇ ਦੋ ਆ, ਕੀ ਕਰਨਾ ਇੰਨਾ ਮਿੱਠਾ। ਹਾਂਜੀ ਹਾਂਜੀ,
ਚਲੋ ਸ਼ੁਕਰ ਆ, ਵੇਖ ਲਾ ਫਿਰ ਵੀ ਐਵੇਂ ਆਂਦੇ ਆ ਵੀ ਭਤੀਆਂ ਭਤੀਆਂ ਹੀ ਹੁੰਦੀਆਂ ਨੇ। ਹੈਂ ਕਿੰਨਾ ਮੇਰਾ ਕਰਨ ਡਈ ਆ, ਕਿਸ ਤਰ੍ਹਾਂ ਮੇਰੇ ਨਾਲ ਡਈ ਆ ਕਰਨ, ਭੂਆ ਜੀ ਫਲਾਣੀ ਗੱਲ, ਭੂਆ ਜੀ ਢੀਂਗੜੀ ਗੱਲ। ਚੱਲ ਡੱਬਾ ਵੀ ਨਹੀਂ ਮੈਨੂੰ ਮੰਗਾਉਣ ਦਿੱਤਾ, ਆਂਦੀ ਮੈਂ ਲਿਆਂਦੇ ਨੇ ਦੋ, ਇਹਦੇ ਨਾਲ ਸਾਰ ਲੈਂਦੇ ਆ, ਕੋਈ ਗੱਲ ਨੀ ਗੀ। ਹੈਂ ਫਿਰ ਵੀ ਐਵੇਂ ਸਿਆਣੇ ਆਂਦੇ ਨੇ ਵੀ ਬੜਾ ਫਰਕ ਪੈਂਦਾ ਵਾ, ਆਪਣੇ ਖੂਨ ਦੇ ਵਿੱਚ ਬਹੁਤ ਫਰਕ ਹੁੰਦਾ ਵਾ। ਆਪਣਾ ਖੂਨ ਜੋ ਹੋਇਆ ਤਾਂ ਹੀ ਇੰਨਾ ਕਰਨ ਡਈ ਆ। ਤੇ ਬਗਾਨੀ ਨੇ ਤੇ ਮੈਨੂੰ ਬਾਹਰ ਬਾਲ ਦਿੱਤਾ ਸੀ ਵੀ ਇੱਥੇ ਭੂਆ ਜੀ ਬਹਿ ਜਾ ਤੂੰ, ਅੰਦਰ ਵੜੀ ਨਾ, ਅੰਦਰ ਪ੍ਰਾਹੁਣਾ ਆਇਆ ਵਾ। ਲੈ ਦੱਸ ਪ੍ਰਾਹੁਣੇ ਨੇ ਮੈਨੂੰ ਕੀ ਆਖਣਾ।
ਆਜੋ ਆਜੋ ਭਾਜੀ।
ਚਲੋ
ਲੈ ਭੂਆ ਆਈ ਆ। ਭੂਆ ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਪੁੱਤ, ਗੁਰੂ ਭਲਾ ਕਰੇ, ਜੀਂਦਾ ਰਹੋ ਮਹਾਰਾਜ।
ਹੋਰ ਠੀਕ ਠਾਕ? ਹੋਰ ਸੁਣਾਓ, ਸਿਹਤਾਂ ਠੀਕ ਠਾਕ ਵਾ?
ਹਾਂ ਠੀਕ ਆ ਪੁੱਤ, ਤੂੰ ਆਪ ਸੁਣਾ ਮੈਨੂੰ ਆਪਣੀ ਸਿਹਤ ਦਾ।
ਮੈਂ ਕਹਿੰਦਾ ਭੂਆ ਮੌਜਾਂ ਵੱਜੀਆਂ ਵਾ ਤੇ ਆ
ਚਲੋ ਸ਼ੁਕਰ ਹੈ ਮਹਾਰਾਜ ਦਾ, ਮੌਜਾਂ ਹੀ ਚਾਹੀਦੀਆਂ ਪੁੱਤ।
ਦੇਖਾ ਕਿੱਡਾ ਵਧੀਆ ਟਾਈਮ ਆ।
ਲੈ ਭੂਆ, ਆ ਇੱਕ ਡੱਬਾ ਤੇਰਾ, ਇੱਕ ਡੱਬਾ ਮੇਰਾ, ਤੇ
ਹੈ ਕਿੱਡੀਆਂ ਭੂਆ ਭਤੀ ਇਕੱਠੀ ਹੋਈਆਂ ਵਾ।
ਅੱਛਾ ਲੈ ਦੱਸ, ਚੱਲ ਠੀਕ ਹੈ ਧੀਏ, ਬੜਾ ਚਲੋ ਵਧੀਆ।
ਬੰਨ ਤੂੰ ਵੀ ਰੱਖੜੀ ਤੇ ਮੈਂ ਵੀ ਬੰਨਦੀ ਆ। ਪਹਿਲਾਂ ਭੂਆ ਤੂੰ ਬੰਨ, ਤੂੰ ਵੱਡੀ ਆ।
ਚੱਲ ਕੋਈ ਗੱਲ ਨੀ, ਵਾਕਈ ਭੂਆ ਵੱਡੇ ਥਾਂ ਵਾ ਬਈ।
ਹਾਂ
ਲੈ ਭੂਆ ਬੰਨ।
ਹਾਂ ਚਲੋ ਵਾਹਿਗੁਰੂ ਸਤਨਾਮ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ ਦਾਤਿਆ, ਤੰਦਰੁਸਤੀਆਂ ਬਖਸ਼ੀ, ਵੱਡੀਆਂ ਵੱਡੀਆਂ ਉਮਰਾਂ ਕਰੀ ਵਾਹਿਗੁਰੂ, ਸੁੱਖ ਸੁੱਖਾਂ ਦਾ ਦੇਣਾ।
ਲਿਆ ਵੀਰ, ਹੁਣ ਮੈਂ ਬੰਨਾਂ।
ਲੈ ਭੈਣ,
ਸਾਇਰਸ ਪਤਾ ਨੀ ਕਿੱਥੇ ਚਲ ਗਿਆ ਵਾ।
ਉਹ ਇੱਥੇ ਹੋਣਾ ਕਿਤੇ, ਜਾਣਾ ਉਹਨੇ ਕਿੱਥੇ ਸੀ।
ਲੈ ਦੱਸ, ਉਹ ਵੀ ਰੱਖੜੀ ਬਣਾ ਲੈਂਦਾ।
ਚੱਲ ਕੋਈ ਗੱਲ ਨੀ, ਆ ਜਾਂਦਾ।
ਚੱਲ ਭੂਆ ਕਰਾ ਮੂੰਹ ਮਿੱਠਾ ਹੁਣ ਤੂੰ।
ਕੋਈ ਨੀ, ਕੋਈ ਨੀ, ਮੂੰਹ ਮਿੱਠਾ ਮਿੱਠਾ ਕੋਈ ਗੱਲ ਨੀ।
ਲੈ ਵੀਰ, ਮੂੰਹ ਮਿੱਠਾ ਕਿਉਂ ਨੀ ਕਰਾਉਣਾ?
ਜੀਵਨ, ਉਹ ਏਦਾਂ ਗੱਲ ਸੁਣ ਜਰਾ ਇੱਕ ਮਿੰਟ।
ਹਾਂਜੀ, ਦੱਸੋ।
ਉਹ ਮੈਂ ਹਾਂ ਭੈਣ ਨੂੰ ਤੇ ਤੇ ਭੂਆ ਨੂੰ ਦਈਏ ਸਗਨ।
ਮੇਰੀ ਗੱਲ ਸੁਣੋ।
ਹਾਂ।
ਭੈਣ ਜੀ ਨੂੰ ਦੇਣਾ ਵਾ ਪੰਜ ਹਜ਼ਾਰ ਰੁਪਈਆ, ਪਰਦੇ ਨਾਲ ਦੇ ਦਿਓ, ਤੇ ਭੂਆ ਨੂੰ ਦੇਣਾ ਵਾ ਪੰਜ ਸੌ ਰੁਪਈਆ। ਉਹ ਵੀ ਤੁਸੀਂ ਨਾ ਇੱਕ ਦੂਜੀ ਦੇ ਸਾਹਮਣੇ ਨਾ ਦਿਓ, ਭੈਣ ਜੀ ਨੂੰ ਵੱਖਰੇ ਕਰਕੇ ਦੇ ਦਿਓ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ ਹੈ? ਇੰਨੀਆਂ ਵੰਡਾਂ ਨਹੀਂ ਪਾਈਦੀਆਂ ਹੁੰਦੀਆਂ, ਇੱਕੋ ਜਿਹਾ ਭੈਣ ਭਰਾ ਰੱਖੀਦਾ ਹੁੰਦਾ ਵਾ।
ਮੇਰੀ ਗੱਲ ਸੁਣੋ, ਆਪੇ ਤਾਂ ਆਪਾਂ ਸਲਾਹ ਕੀਤੀ ਦੋਵਾਂ ਜੀਆਂ ਨੇ।
ਠੀਕ ਆ।
ਉਹਨੇ ਤੇ
ਮੇਰੀ ਗੱਲ ਸੁਣੋ ਭਰਜਾਈ, ਸਾਰੀ ਗੱਲ ਸੁਣ ਲਈ ਹੈ ਮੈਂ ਤੇਰੀ। ਸਾਡੀ ਗੱਲ ਕਰਨ ਡਈ ਆ ਨਾ, ਇਹ ਚੰਗੀ ਨਹੀਂ ਕਰਨ ਡਈ। ਵੀਰ, ਗੱਲ ਸੁਣ ਮੇਰੀ, ਤੂੰ ਪੰਜ ਸੌ ਰੁਪਇਆ ਦੇ ਤੂੰ ਮੈਨੂੰ ਤੇ ਪੰਜ ਹਜ਼ਾਰ ਜਿਹੜਾ ਉਹ ਦੇ ਭੂਆ ਨੂੰ, ਠੀਕ ਆ ਨਾ? ਉਹਨੂੰ ਲੋੜ ਵਾ ਪੈਸਿਆਂ ਦੀ। ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਬਾਰ-ਬਾਰ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਜੇ।
ਮੈਂ ਤੈਨੂੰ ਅੱਗੇ ਸਮਝਾਉਣ ਡਿਆ ਵਾਂ, ਮੈਂ ਕਿਹਾ ਵੀ ਇਹੋ ਜਿਹਾ ਕਾਣੀ ਵੰਡ ਨਹੀਂ ਕਰੀਦੀ ਹੁੰਦੀ ਕਦੀ ਵੀ।
ਭਰਜਾਈ, ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਦੀ ਆ? ਸਭ ਕਾਹੇ ਵਾਲੀਆਂ, ਨਾਲੇ ਘਰ ਦੀਆਂ ਧੀਆਂ ਵਾ, ਅਸੀਂ ਦੋਵੇਂ ਬਰਾਬਰ ਵਾਂ। ਉਹ ਭੂਆ ਵਾ ਤੇ ਮੈਂ ਭਤੀਜੀ ਆ। ਉਹ ਵੱਡੀ ਆ, ਉਹਦਾ ਜ਼ਿਆਦਾ ਹੱਕ ਬਣਦਾ ਵਾ ਤੇ ਮੇਰਾ ਘੱਟ ਬਣਦਾ ਵਾ। ਤੁਸੀਂ ਇਹੋ ਜਿਹੇ ਕਿਉਂ ਗੱਲਾਂ ਕਰਦੇ ਜੇ?
ਵੇਖ ਭੈਣ, ਜਿਤਨਾ ਮਰਜ਼ੀ ਆ ਨਾ, ਉਹਨਾਂ ਦਾ ਵੱਡਾ ਅਹੁਦਾ ਵਾ ਸਾਡੇ ਸਾਰਿਆਂ ਨੂੰ।
ਉਹ ਤੇ ਗੱਲ ਮੈਂ ਕਹਿਣ ਡਈ ਆ।
ਸਿਆਣੇ ਤੇ ਉਹੋ ਹੀ ਆ ਵਿੱਚ ਹੈ। ਜਦੋਂ ਜਦੋਂ ਕਿਤੇ ਆਉਣ ਜਾਣ ਦੀ ਲੋੜ ਪੈਂਦੀ ਹੈ ਨਾ, ਕਿਤੇ ਕਿਤੇ ਦੂਰ ਨੇੜੇ ਜਾਣਾ ਹੈ ਤਾਂ ਭੂਆ ਨੂੰ ਘਰ ਛੱਡ ਕੇ ਜਾਈਦਾ ਵਾ।
ਹੱਦ। ਉਦੋਂ ਗੱਲ ਚੇਤੇ ਆਉਂਦੀ ਆ ਤੇ ਭੂਆ, ਉਦਾਂ ਤੇ ਭੂਆ ਚੇਤੇ ਹੀ ਨਹੀਂ ਆਉਂਦੀ, ਤੇ ਜੇ ਹੁਣ ਭੂਆ ਘਰ ਆਈ ਆ ਤੇ ਭੂਆ ਵਾਧੂ ਹੋ ਗਈ ਆ।
ਇਹ ਪਤਾ ਨਹੀਂ ਗੱਲਾਂ ਕਿਹੋ ਜਿਹੀਆਂ ਕਰਦੀ ਆ ਹੈ।
ਭਰਜਾਈ, ਏਦਾਂ ਨਾ ਕਰ।
ਸਾਲ ਬਾਅਦ ਦਿਨ ਆਉਂਦਾ ਵਾ, ਇਸ ਤਰ੍ਹਾਂ ਨਹੀਂ ਚਿੱਸੀਆਂ ਵੱਟੀ ਦੀਆਂ ਹੁੰਦੀਆਂ।
ਮੈਨੂੰ ਪੰਜ ਸੌ ਵੀ ਦੇਣਾ ਠੀਕ ਆ, ਨਹੀਂ ਦੇਣਾ ਉਹ ਵੀ ਠੀਕ ਆ, ਸੌ ਰੁਪਇਆ ਦੇ ਦਿਓ ਮੈਨੂੰ। ਮੈਨੂੰ ਪੰਜ ਸੌ ਵੀ ਨਹੀਂ ਚਾਹੀਦਾ, ਮੇਰੇ ਕੋਲ ਸਭ ਕੁਝ ਦਿੱਤਾ ਹੈਗਾ ਮਾਲਕ ਦਾ।
ਵੇਖ, ਸਿਆਣਪ ਕਿਤੇ ਲੈਣ ਜਾਈਦੀ ਆ। ਵੇਖ ਕਿੱਡੀ ਭੈਣ ਮੇਰੀ ਸਿਆਣੀ ਆ ਹੈ।
ਤੁਹਾਨੂੰ ਸਮਝ ਵਾ ਕਿ ਭੂਆ ਵਿਚਾਰੀ ਕੋ ਨਹੀਂ ਹੈਗਾ ਕੁਛ, ਉਹਨੂੰ ਲੋੜ ਵਾ, ਉਹ ਵਿਚਾਰੀ ਦਵਾ ਦਾਰੂ ਖਾਂਦੀ ਆ, ਉਹਨੂੰ ਦੋ ਤੁਸੀਂ ਸਗੋਂ ਪੰਜ ਤੋਂ ਵੱਧ ਦੇ ਸਕਦੇ ਤੇ ਉਹ ਵੀ ਦੇ ਦਿਓ।
ਵੇਖ ਭੈਣ, ਅਮੀਰੀ ਗਰੀਬੀ ਕਿਸੇ ਦੇ ਪਿਓ ਦੀ ਨਹੀਂ ਗੀ ਹੁੰਦੀ, ਠੀਕ ਨਹੀਂ?
ਸਹੀ ਗੱਲ ਆ।
ਤੇ ਕੋਈ ਗੱਲ ਨਹੀਂ ਕਿ ਚਲੋ ਇਸ ਤਰ੍ਹਾਂ ਦੇ ਥੋੜੇ ਹੈਗੇ, ਕੋਈ ਗੱਲ ਨਹੀਂ ਕਿ ਫਿਰ ਕੀ ਆ। ਜੇ ਅਸੀਂ ਨਾ ਅਸੀਂ ਨਾ ਦਾ ਸਾਥ ਦੇਵਾਂਗੇ ਤੇ ਕੌਣ ਦਊਗਾ ਹੈ?
ਨਾਲੇ ਉਹ ਘਰ ਦੀ ਧੀ ਆ। ਜੇ ਉਹ ਗਰੀਬੀ ਉੱਤੇ ਤੇ ਕੱਟਣੀ ਵੀ ਤੇ ਤੁਸੀਂ ਆ, ਤੁਸੀਂ ਸਭ ਕਾਹੇ ਵਾਲੇ ਜੇ।
ਉਹੋ ਤੇ ਗੱਲ ਵਾ। ਆ ਜਾ ਕੇ ਤੇ ਪੇਕਿਆਂ ਦੇ ਮਾਣ ਹੁੰਦਾ ਵਾ ਨਾ ਹੈ।
ਹੋਰ ਕੀ ਆ। ਚਲੋ ਦਓ ਤੁਸੀਂ ਉਹਨਾਂ ਨੂੰ।
ਮੇਰੀ ਗੱਲ ਸੁਣੋ, ਤੁਸੀਂ ਭੈਣ ਭਰਾ ਨਾ ਮੇਰੇ ਦਿਵਾਲੇ ਨਾ ਹੋਵੋ। ਆਹ ਲਓ ਫੜੋ, ਜਿੰਨੂੰ ਜੀ ਕਰਦਾ ਵਾ ਦੇ ਦਿਓ, ਕੋਈ ਗੱਲ ਨਹੀਂ, ਮੈਂ ਨਹੀਂ ਕੁਛ ਵੀ ਆਂਦੀ। ਚੰਗਾ ਕਰ ਲਓ ਜਿੱਦਾਂ ਕਰਨੀ ਭੈਣ ਭਰਾਵਾਂ ਨੇ।
ਦੱਸ ਭੈਣ, ਹੁਣ ਕਿਤਨਾ ਕਰੀਏ ਹੈ?
ਵੀਰ, ਕਰਨੀ ਕਿੱਦਾਂ ਵਾ? ਕਰਨੀ ਉਦਾਂ ਹੀ ਆ ਜਿੱਦਾਂ ਮੈਂ ਕਿਹਾ ਵਾ। ਬਸ ਮੈਨੂੰ ਸੌ ਰੁਪਇਆ ਦਿਓ ਤੁਸੀਂ, ਸਗਨ ਤੇ ਮੈਂ ਲੈਣਾ ਵਾ, ਠੀਕ ਵਾ ਨਾ? ਸੌ ਰੁਪਇਆ ਚਾਹੀਦਾ ਮੈਨੂੰ। ਬਾਕੀ ਜੇ ਪੰਜ ਹਜ਼ਾਰ ਸਰਦਾ ਵਾ ਤੇ ਪੰਜ ਹਜ਼ਾਰ ਭੂਆ ਨੂੰ ਦੇ ਦਿਓ, ਜਿਸ ਤੋਂ ਵੱਧ ਸਰਦਾ ਵਾ ਉਹ ਤੁਹਾਡੀ ਮਰਜ਼ੀ ਆ। ਦੋਵੇਂ ਜੀ ਸਲਾਹ ਕਰ ਲਓ, ਕੱਲ ਨੂੰ ਤੁਸੀਂ ਲੜਿਓ ਨਾ, ਠੀਕ ਆ ਨਾ? ਸਗਨ ਤੇ ਸਗਨ ਹੁੰਦਾ ਵਾ, ਤੇ ਨਾਲੇ ਖੁਸ਼ ਹੋ ਕੇ ਤੋਰਿਓ ਧੀਆਂ ਨੂੰ, ਠੀਕ ਵਾ? ਆਪਣੇ ਘਰ ਕਪੱਤ ਨਾ ਪਾਇਓ।